ਸੀ ਜਿਹੜਾ ਇੱਕ ਗੋਲੀकांਡ ਹੋਇਆ ਸੀ, ਨੌਜਵਾਨ ਜ਼ਖਮੀ ਸੀ, ਕੀ ਮਾਮਲਾ ਸੀ?
ਹਾਂਜੀ, ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਅ, ਸ਼੍ਰੀਮਤੀ ਵਤਸਲਾ ਗੁਪਤਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਡਿਸਟ੍ਰਿਕਟ ਕਪੂਰਥਲਾ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਅ, ਜਿਹੜਾ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਅ, ਰਵੀ ਨਾਮਕ ਵਿਅਕਤੀ ਹੈ ਜਿਹੜਾ ਜਗਪਾਲਪੁਰ ਦਾ ਰਹਿਣ ਵਾਲਾ ਹੈ, ਉਹ ਜ਼ਖਮੀ ਹਾਲਤ 'ਚ ਸਿਵਲ ਹਸਪੀਟਲ ਭਰਤੀ ਹੋਇਆ। ਇਮੀਡੀਏਟਲੀ, ਕਿਉਂਕਿ ਇਹ ਫਾਇਰਿੰਗ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ, ਅ, ਮੇਰੇ ਵੱਲੋਂ ਡੀਐਸਪੀ ਫਗਵਾੜਾ, ਐਸਐਚਓ ਰਾਵਲਪਿੰਡੀ ਔਰ ਸਾਡੀ ਸੀਆਈਏ ਟੀਮਾਂ ਇਮੀਡੀਏਟਲੀ ਉੱਥੇ ਪਹੁੰਚੀਆਂ। ਅ, ਇਸ ਜ਼ਖਮੀ ਵਿਅਕਤੀ ਦੇ ਅਸੀਂ ਪੁੱਛ ਪੜਤਾਲ ਕੀਤੀ ਤਾਂ ਸਾਨੂੰ ਥੋੜਾ ਮਾਮਲਾ ਸ਼ੱਕੀ ਜਾਪਿਆ। ਇਨ ਬਿਟਵੀਨ ਇਹਦੇ ਚ ਹਿਊਮਨ ਤੇ ਟੈਕਨੀਕਲ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ, ਟੀਮਾਂ ਵੱਖਰੀਆਂ ਵੱਖਰੀਆਂ ਡਿਪਿਊਟ ਕਰ ਦਿੱਤੀਆਂ ਗਈਆਂ ਤੇ ਸਾਨੂੰ ਇੱਕ ਮੁਖਬਰ ਤੋਂ ਬਹੁਤ ਹੀ ਕ੍ਰੈਡੀਬਲ ਇਨਪੁਟ ਮਿਲੀ ਕਿ ਇਹ ਜਿਹੜਾ ਗੋਲੀ ਲੱਗੀ ਹੈ, ਇਹ ਅਸਲ ਦੇ ਵਿੱਚ ਇਹ ਇਸ ਵਿਅਕਤੀ ਦੀ ਆਪਣੀ ਹੀ ਇੱਕ ਇਲੀਗਲ ਵੈਪਨ ਦੀ ਪੋਜੈਸ਼ਨ 'ਚ ਹੈ, ਜਿਹਦੇ ਆਪਦੀ ਹੀ ਗੋਲੀ ਲੱਗੀ ਹੈ ਆਪਦੇ ਵੈਪਨ 'ਚੋਂ। ਇਸ ਬੰਦੇ ਨੂੰ ਡਿਸਚਾਰਜ ਕਰਵਾਇਆ ਗਿਆ ਅ, ਮਿਤੀ ਅ, ਅਠਾਈ ਨੂੰ ਔਰ ਇੱਕ ਪਰਚਾ ਰਜਿਸਟਰ ਕੀਤਾ ਗਿਆ ਤਰਤਾਲੀ ਬਟਾ ਚੌਵੀ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਸ ਐਕਟ। ਇਹਦੇ ਡਿਸਚਾਰਜ ਕਰਨ ਉਪਰੰਤ ਇਸ ਦੀ ਅਰੈਸਟ ਪਾਈ ਗਈ ਔਰ ਇਹਦੇ ਨਾਲ ਜਿਹੜਾ ਸਾਡੇ ਕੋਲ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਇਨਵੈਸਟੀਗੇਸ਼ਨ ਦੇ ਰੂਪ ਦੇ ਵਿੱਚ ਸਾਹਮਣੇ ਆਈ ਸੀ, ਉਹ ਤੋਂ ਪੁੱਛਗਿੱਛ ਕੀਤੀ ਤਾਂ ਇਹਨੇ ਮੰਨਿਆ ਕਿ ਮੇਰਾ ਹੀ ਜਿਹੜਾ ਇੱਕ ਵੈਪਨ ਹੈ, ਉਹ ਮੈਂ ਜਦੋਂ ਇਹ ਇਨਸੀਡੈਂਟ ਹੋਇਆ ਮੇਰੇ ਆਪਣੇ ਕੋਲੋਂ ਹੀ ਲੱਗਿਆ ਹੈ ਔਰ ਇਹ ਇਲੀਗਲ ਵੈਪਨ ਹੈ ਤੇ ਇਹ ਮੈਂ ਕਿਤੇ ਝਾੜੀਆਂ ਦੇ ਵਿੱਚ ਅ, ਫਗਵਾੜੇ ਤੋਂ ਪਲਾਹੀ ਰੋਡ ਦੇ ਉੱਪਰ ਝਾੜੀਆਂ 'ਚ ਲੁਕੋਇਆ ਹੋਇਆ। ਇਹਦੀ ਹੀ ਨਿਸ਼ਾਨਦੇਹੀ ਦੇ ਉੱਪਰ ਅ, ਇਹਦੇ ਤੋਂ ਰਿਕਵਰੀ ਕਰਵਾਈ ਗਈ ਤੇ ਇੱਕ ਦੇਸੀ ਕੱਟਾ ਔਰ ਨੌ ਰੌਂਦ ਤਿੰਨ ਸੌ ਪੰਦਰਾਂ ਬੋਰ ਦੇ ਰਿਕਵਰ ਕਰਾਏ ਗਏ।
ਤੇ ਮੈਮ, ਕੀ ਨਾਮ ਹੈ ਇਸ ਵਿਅਕਤੀ ਦਾ ਜੀ, ਕੌਣ ਹੈ?
ਜੀ, ਰਵੀ ਪੁੱਤਰ ਹੰਸਰਾਜ, ਵਾਸੀ ਜਗਪਾਲਪੁਰ, ਥਾਣਾ ਰਾਵਲਪਿੰਡੀ। ਔਰ ਇਹਦੇ ਤੇ ਇਸ ਤੋਂ ਪਹਿਲਾਂ ਵੀ ਇੱਕ ਅਪਰਾਧਿਕ ਮਸਲਾ ਅ, ਮਾਮਲਾ ਹੈਗਾ, ਅੱਠ ਬਟਾ ਇੱਕੀ ਐਫ ਆਈ ਆਰ ਰਜਿਸਟਰਡ ਹੈ ਜੀ ਅੰਡਰ ਸੈਕਸ਼ਨ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਚੌਂਤੀ ਆਈ ਪੀ ਸੀ ਰਾਵਲਪਿੰਡੀ।
ਜਿਹੜਾ ਵਿਅਕਤੀ ਇਹਦੇ ਇੱਕ ਨਾਲ ਸੀਗਾ, ਉਹ 'ਤੇ ਵੀ ਕੋਈ ਮਾਮਲਾ ਦਰਜ ਆ?
ਅ, ਇਹਦੇ ਨਾਲ ਇੱਕ ਲੜਕਾ ਪ੍ਰਭਜੋਤ ਸਿੰਘ ਸੀ, ਅ, ਜਗਪਾਲਪੁਰ ਦਾ ਹੀ ਉਹ ਵੀ ਰਹਿਣ ਵਾਲਾ, ਇਹ ਦੋਸਤ ਨੇ, ਪਰ ਉਹਦਾ ਨਾ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਔਰ ਫਿਲਹਾਲ ਦੀ ਤਫਤੀਸ਼ ਦੇ ਵਿੱਚ ਉਹਦਾ ਇਸ ਦੇ ਨਾਲ ਕੋਈ ਵੀ ਕ੍ਰਿਮੀਨਲ ਸੰਬੰਧ ਨਹੀਂ ਪਾਇਆ ਗਿਆ। ਪਰ ਫਿਰ ਵੀ ਕਿਉਂਕਿ ਦੋ ਦਿਨ ਦਾ ਸਾਨੂੰ ਰਿਮਾਂਡ ਮਿਲ ਗਿਆ, ਇਹਦੇ ਤੋਂ ਕਿੱਥੋਂ ਇਹ ਵੈਪਨ ਲੈ ਕੇ ਆਇਆ, ਇਸ ਦੇ ਸਾਥੀ ਦਾ ਕੀ ਕੋਈ ਰੋਲ ਸੀਗਾ ਕਿ ਨਹੀਂ, ਉਹ ਸਾਰੀ ਪੁੱਛ ਪੜਤਾਲ ਕੀਤੀ ਜਾਏਗੀ।
ਤੇ ਮੈਮ, ਇਹਨੇ ਕੋਈ ਮੰਨਿਆ ਵੀ ਇਸ ਤੋਂ ਪਹਿਲਾਂ ਕੋਈ ਲੁੱਟ ਖੋਹ ਦਾ ਮਾਮਲਾ ਕੋਈ ਇੱਦਾਂ ਦਾ?
ਇਹ ਹੁਣ ਦੌਰਾਨੇ ਰਿਮਾਂਡ ਇਹ ਸਾਰੀ ਇਸ ਚੀਜ਼ ਦੀ ਤਫਤੀਸ਼ ਕੀਤੀ ਜਾਏਗੀ।
ਤੇ ਰੌਂਦ ਕਿੰਨੇ ਬਰਾਮਦ ਹੋਏ ਜੀ?
ਨੌ ਰੌਂਦ ਮਿਲੇ ਜੀ ਤਿੰਨ ਸੌ ਪੰਦਰਾਂ ਬੋਰ ਦੇ।
ਮੈਡਮ, ਇਹਦੇ ਗੋਲੀ ਲੱਗੀ ਕਿੱਦਾਂ ਆ?
ਇਹ ਹਜੇ ਤੱਕ ਜੋ ਇਹ ਕਹਿ ਰਹੇ ਜੀ, ਅਚਾਨਕ ਇਹਦੇ ਕੋਲੇ ਹੈਂਡਲ ਕਰਦਿਆਂ ਹੋਇਆ ਮਿਸ ਫਾਇਰ ਹੋਇਆ। ਇਹ ਜਾਂ ਤਾਂ ਇਹਨੂੰ ਟਰਾਈ ਕਰ ਰਿਹਾ, ਪਰ ਕਿਉਂਕਿ ਹਜੇ ਇਹਦੀ ਕੰਡੀਸ਼ਨ ਥੋੜੀ, ਹੁਣੇ ਡਿਸਚਾਰਜ ਹੋਇਆ, ਰਾਤ ਨੂੰ ਇਹਦੀ ਡਿਸਚਾਰਜ ਹੋਇਆ, ਸੋ ਜਿੰਨੀ ਅ, ਪੁੱਛਗਿੱਛ ਹੈ ਇਹਨੂੰ ਅ, ਅਸੀਂ ਦੌਰਾਨੇ ਰਿਮਾਂਡ ਕਰਾਂਗੇ, ਕਿਉਂਕਿ ਇਹਨਾਂ ਨੂੰ ਦਿਨੇ ਇਸ ਲਈ ਲੈ ਕੇ ਗਏ, ਜੱਜ ਸਾਹਿਬ ਦੇ ਪੇਸ਼ ਕੀਤਾ ਹੈਗਾ।
ਜਿਹੜਾ ਵੈਪਨ ਉੱਥੇ ਲੁਕੋਇਆ ਸੀ ਜਿੱਥੇ ਵਾਰਦਾਤ ਹੋਈ?
ਅ, ਨਹੀਂ, ਵੈਪਨ ਇਹਨੇ ਅ, ਫਗਵਾੜਾ ਟੂ ਪਲਾਹੀ ਰੋਡ ਤੇ ਰੱਖਿਆ ਗਿਆ ਸੀ।
ਤੇ ਮੈਮ, ਇਹਨੇ ਮੰਨਿਆ ਵੈਪਨ ਜਿਹੜਾ ਲੈ ਕੇ ਕਿੱਥੋਂ ਆਇਆ ਸੀ, ਸਾਹਮਣੇ ਆਇਆ ਕੁਛ?
ਫਿਲਹਾਲ ਇਹ ਕਹਿੰਦਾ ਜੀ ਮੈਂ ਦੋ ਸਾਲ ਪਹਿਲਾਂ ਕਿਤੋਂ ਯੂਪੀ ਤੋਂ ਮੰਗਵਾਇਆ ਹੈਗਾ, ਪਰ ਡਿਟੇਲਡ ਇਹਦੀ ਜਿਹੜੀ ਪੁੱਛ ਪੜਤਾਲ ਹੈ, ਇਹ ਰਿਮਾਂਡ ਦੇ ਵਿੱਚ ਅਸੀਂ ਕਲੀਅਰ ਕਰਾਂਗੇ।
ਨਹੀਂ, ਦੋ ਸਾਲ ਤੋਂ ਕਿੱਥੇ ਰੱਖਿਆ ਸੀ ਇਹਨੇ ਜੀ?
ਇਹਦੇ ਆਪਦੇ ਪੋਜੈਸ਼ਨ ਸੀਗਾ। ਇਹਦੀਆਂ ਡਿਟੇਲ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਰਿਮਾਂਡ ਦੇ ਦੌਰਾਨ ਪੁੱਛਾਂਗੇ।
ਕਿੰਨੇ ਦਿਨ ਦਾ ਰਿਮਾਂਡ ਮੈਮ ਹਾਸਿਲ ਹੋਇਆ?
ਦੋ ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।
ਠੀਕ।
ਮੈਡਮ, ਗੋਲੀ ਚੱਲਣ ਤੋਂ ਬਾਅਦ ਇਹ ਰਵਾ- ਆਹ ਜਿਹੜਾ ਕੱਟਾ ਸੀਗਾ ਜੀ, ਉੱਥੇ ਸੁੱਟ ਗਿਆ ਸੀ ਝਾੜੀਆਂ ਜਾ ਕੇ।
ਹਾਂਜੀ ਹਾਂਜੀ ਇਹ ਡਰ ਗਏ because immediate ਜਿਵੇਂ ਇਹਦੇ ਨਾਲ ਦਾ ਸਾਥੀ ਵੀ ਸੀਗਾ, ਇਹਨੂੰ ਇਮੀਡੀਏਟ ਮੈਡੀਕਲ ਹੈਲਪ ਦੀ ਲੋੜ ਸੀ, ਸੋ ਇਹਨੂੰ ਇਹ ਇਹ ਸਿਵਲ ਹਸਪੀਟਲ ਲੈ ਆਏ ਤੇ ਫਿਰ ਸਾਡੀਆਂ ਮੌਕੇ ਤੇ ਟੀਮਾਂ ਪਹੁੰਚੀਆਂ, ਉਹਨਾਂ ਤੋਂ ਪੁੱਛਗਿੱਛ ਸ਼ੁਰੂ ਕੀਤੀ।